ਪਾਕਿਸਤਾਨ ਤੇ ਕੀਤੀ ਏਅਰ ਸਟ੍ਰਾਈਕ ਤੋਂ ਬਾਅਦ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। Punjab ਵਿੱਚ ਜਿੱਥੇ ਹਾਈ ਅਲਰਟ ਜਾਰੀ ਕੀਤਾ ਗਿਆ, ਉੱਥੇ ਇਸ ਸੰਬੰਧੀ ਜਦੋਂ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਤੁਸੀਂ ਖੁਦ ਹੀ ਵੇਖ ਲਵੋ ਉਹਨਾਂ ਦਾ ਕੀ ਕਹਿਣਾ ਸੀ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਆਦਮਪੁਰ ਦੀ, ਜਿੱਥੇ ਭਾਰਤੀ ਏਅਰ ਫੋਰਸ ਵੱਲੋਂ ਪਾਕ 'ਚ ਬੈਠੇ ਅੱਤਵਾਦੀਆਂ ਖਿਲਾਫ ਕਾਰਵਾਈ ਤੋਂ ਬਾਅਦ ਹਰ ਪਾਸੇ ਸੈਨਾ ਦੀ ਕਾਰਵਾਈ ਦੀ ਤਾਰੀਫ ਕੀਤੀ ਜਾ ਰਹੀ ਹੈ।
जैसे कोई फाइटर्स प्लेन हो, ऐसे तो 3-4 दिन तो लगातार, 3-4 दिन से लगातार यहाँ पर ऐसे कोई हलचल है यहाँ पर, और रात को तो कंफर्म था कि कुछ होने वाला ही है, ऐसी आवाज़ें आ रही थी।
तो एक बड़ी कार्रवाई की है आतंकवाद के खिलाफ भारत ने, आपको कैसा लग रहा है?
Yes, we are proud to be Indian and proud to be the Indian Air Force.
बहुत अच्छा डिसीजन था because काफ़ी देर से ये कुछ चल रहा है। एक इंडिपेंडेंट प्रधानमंत्री हमारे पास है जो अकेला ही काम करता है, तो हमने इस चीज़ का ये एक रिज़ल्ट देखा है कि उन्होंने करके दिखाया है। रात को शायद आप लोगों ने देखा होगा कि 2019 का सबमिट उन्होंने लिया है। इन that mean time ये सब चीज़ों को वो टेक केयर करके एक एक मिनट की खबर लेने के बाद वो सब चीज़ों को हैंडल किया और करके दिखाया।
ਉਧਰ ਹਵਾਈ ਫੌਜ ਵੱਲੋਂ ਕੀਤੀ ਇਸ ਕਾਰਵਾਈ ਤੋਂ ਬਾਅਦ ਅੰਮ੍ਰਿਤਸਰ ਦੇ ਨੇੜਲੇ ਸਰਹੱਦੀ ਇਲਾਕਿਆਂ 'ਚ ਸਹਿਮ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ। ਸਰਹੱਦੀ ਖੇਤਰਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਅਤੇ ਜ਼ਮੀਨ ਸਰਹੱਦ ਦੇ ਨਾਲ ਲੱਗਦੇ ਨੇ ਅਤੇ ਜਦੋਂ ਵੀ ਸਰਹੱਦ ਤੇ ਤਣਾਅ ਹੁੰਦਾ ਹੈ ਤਾਂ ਉਹਨਾਂ ਨੂੰ ਹੀ ਭੁਗਤਣਾ ਪੈਂਦਾ ਹੈ।
देखिए जी, हालात तो अभी मतलब कि बहुत ही मतलब कि सभी लोग हैं डर में अपने मतलब घरों में बैठे हुए हैं। फिर कोई भी मतलब पीछे से भी मतलब कि फ़ोन कर रहे हैं सभी अपने मतलब कि यहाँ पर क्या माहौल चाल है। यहाँ पर माहौल तो अभी मतलब कि सभी के पूरे सहमे हुए हैं लोग। अगर इंडिया मतलब करता ना तो फिर और वो पाकिस्तान कोई और कदम उठाते हैं, इसलिए मतलब इंडिया ने कोई अटैक किया तो बढ़िया ही किया है, मतलब उनको भी मुंह तोड़ जवाब मिल गया है एक बार।
ਅਟੈਕ ਜੋ ਕੀਆ ਹੈ ਬਹੁਤ ਵਧੀਆ ਕੀਤਾ ਹੈ। ਇਹ 8 ਦਿਨ ਪਹਿਲਾਂ ਕਰਨਾ ਚਾਹੀਦਾ ਇਹਨਾਂ ਨੂੰ। ਲੋਕ ਬਹੁਤ ਨਾਰਾਜ਼ ਸਨ ਹਿੰਦੁਸਤਾਨ ਕੇ ਵੀ ਇਹ ਮੋਦੀ ਸਾਹਿਬ ਕੋ ਛੁੱਟੀ ਦੇਣੀ ਚਾਹੀਦੀ ਹੈ। ਚਲੋ ਮੋਦੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਹੈ, ਅਟੈਕ ਵਾਲਾ ਬਦਲਾ ਲੈ ਲਿਆ ਹੈ, ਲੈਣਾ ਵੀ ਚਾਹੀਦਾ ਹੈ।
ਉੱਥੇ ਫਿਰੋਜ਼ਪੁਰ ਦੇ ਸਰਹੱਦੀ ਇਲਾਕਿਆਂ 'ਚ ਵੀ ਹਾਈ ਅਲਰਟ ਜਾਰੀ ਕੀਤਾ ਗਿਆ ਤੇ ਸਰਹੱਦੀ ਖੇਤਰਾਂ 'ਚ ਚੌਕਸੀ ਹੋਰ ਵਧਾ ਦਿੱਤੀ ਗਈ ਹੈ। ਇਸ ਨੂੰ ਲੈ ਕੇ ਫਿਰੋਜ਼ਪੁਰ 'ਚ ਵੀ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕੁਝ ਇਸ ਤਰ੍ਹਾਂ ਕੀਤਾ।
ਅਸੀਂ ਨੇ ਬੜਾ ਚੰਗਾ ਹੋਇਆ ਬਦਲਾ ਲੈ ਲਿਆ ਸਾਨੂੰ। ਬਦਲਾ ਲੈ ਕੇ ਤੇ ਉਹਨਾਂ ਨੇ ਸਾਡੇ 46 ਮਾਰੇ ਨੇ ਤੇ ਅਸੀਂ ਉਹਨਾਂ ਦੇ ਕਈ ਮਾਰਾਂਗੇ। ਸਾਨੂੰ ਖਰਾਬ ਕੀਤਾ ਨੇ ਤੇ ਮਾਰਨੇ ਹੀ ਮਾਰਨੇ ਨੇ।
ਤੇ ਜੇ ਬਾਬਾ ਜੀ ਲੜਾਈ ਲੱਗ ਜਾਂਦੀ ਹੈ ਤਾਂ ਤੁਸੀਂ ਕੀ ਕਰੋਗੇ?
ਅਸੀਂ ਕਰਾਂਗੇ ਫੌਜਾਂ ਦੇ ਨਾਲ ਹੀ ਹੋਵਾਂਗੇ, ਕਈ ਫੌਜਾਂ ਦੇ ਨਾਲ ਹੀ ਸਾਥ ਦੇਵਾਂਗੇ।
ਰਾਜੋ ਕੇ ਪਾਕਿਸਤਾਨ ਦਾ ਏਰੀਆ ਨਾਲ ਕਿਲੋਮੀਟਰ ਦੂਰ ਹੈ।
ਤੇ ਕੀ ਇਹ ਲੜਾਈ ਦੇ ਜਿਹੜਾ ਮਾਹੌਲ ਬਣਿਆ ਪਿਆ ਹੈ?
ਦੇਖੋ ਜੀ, ਲੜਾਈ ਦਾ ਮਾਹੌਲ ਤਾਂ ਜਦੋਂ ਵੀ ਕੋਈ ਇਹ ਅਟੈਕ ਹੁੰਦੇ ਨੇ, ਲੜਾਈ ਦੇ ਮਾਹੌਲ ਬਣ ਜਾਂਦੇ ਨੇ, ਸਾਨੂੰ ਪਰੇਸ਼ਾਨੀ ਆਉਂਦੀਆਂ ਨੇ, ਪਰ ਅਸਾਂ ਇਹ ਪਰੇਸ਼ਾਨੀ ਨੂੰ ਹਟਾ ਕੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੀ ਇਹ ਖੁਆਇਸ਼ ਹੈਗੀ ਇੱਕ ਪ੍ਰਧਾਨ ਮੰਤਰੀ ਮੋਦੀ ਨਾਲ ਵੀ ਇਹ ਵੋਟਾਂ ਅੱਗੇ ਪਾਈਆਂ ਜਾਣ ਤੇ ਜਿਹੜੇ ਵੀ ਟਿਕਾਣੇ ਹੈਗੇ ਨੇ ਪਾਕਿਸਤਾਨ ਦੇ ਵਿੱਚ ਉਹ ਨਸ਼ਟ ਕੀਤੇ ਜਾਣ, ਦੁਬਾਰਾ ਵਾਰ-ਵਾਰ ਹਰਕਤਾਂ ਪਾਕਿਸਤਾਨ ਨਾ ਕਰੇ।
ਉਧਰ ਪਟਿਆਲਾ ਵਾਸੀਆਂ ਨੇ ਵੀ ਹੱਥ ਵਿੱਚ ਤਿਰੰਗਾ ਲੈ ਕੇ ਤੇ ਪਟਾਕੇ ਚਲਾ ਕੇ ਭਾਰਤੀ ਹਵਾਈ ਫੌਜ ਨੂੰ ਵਧਾਈ ਦਿੱਤੀ।
ਕਾਰਨ ਇਹ ਹੈ ਜੀ, ਜਿਹੜਾ ਆਪਣੇ ਹਿੰਦੁਸਤਾਨ ਕੀ ਸੈਨਾ ਤੇ ਹਮਲਾ ਕੀਤਾ, ਉਸਕਾ ਮੂੰਹ ਤੋੜ ਜਵਾਬ ਸਾਡੇ ਨਰਿੰਦਰ ਮੋਦੀ ਜੀ ਨੇ, ਜਿਹੜੀ ਸਾਡੀ ਸੈਨਾ ਨੇ ਜਵਾਬ ਦਿਆ। ਇੰਨੀ ਖੁਸ਼ੀ ਹੈ ਕਿ ਸ਼ਾਇਦ ਅੱਜ ਮੈਂ ਰੋਟੀ ਵੀ ਨਹੀਂ ਖਾ ਕੇ ਆਇਆ, ਕਿ ਮੈਨੂੰ ਇਹ ਹੋਇਆ ਕਿ ਮੈਂ ਜਾ ਕੇ ਖੁਸ਼ੀ ਇਹਨਾਂ ਗਰੀਬ ਬੰਦਿਆਂ 'ਚ ਜ਼ਾਹਿਰ ਕਰਾਂ ਜੀ।
ਫਿਲਹਾਲ ਏਅਰ ਸਟ੍ਰਾਈਕ ਨੇ ਦੇਸ਼ ਵਾਸੀਆਂ ਦੇ ਦਿਲਾਂ ਨੂੰ ਥੋੜਾ ਸਕੂਨ ਦਿੱਤਾ ਹੈ, ਪਰ ਨਾਲ ਹੀ ਸਰਹੱਦੀ ਖੇਤਰਾਂ ਵਿੱਚ ਸਹਿਮ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।